Sidhu Moosewala ਕਤਲ ਮਾਮਲੇ ਦੇ ਵਿੱਚ ਅੱਜ ਸਚਿਨ ਥਾਪਨ ਨੂੰ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕੀ ਹੈ ਪੂਰਾ ਮਾਮਲਾ, ਗੱਲ ਕਰਾਂਗੇ। ਸਾਡੇ ਨਾਲ ਸਿੱਧੂ ਮੂਸੇਵਾਲਾ ਦੇ ਵਕੀਲ ਨੇ ਸਤਿੰਦਰਪਾਲ ਮਿੱਤਲ। ਮਿੱਤਲ ਸਾਹਿਬ, Punjab Tak ਤੇ ਸਵਾਗਤ ਹੈ ਤੁਹਾਡਾ ਪਹਿਲਾਂ ਤਾਂ।
Thank you sir.
Sidhu Moosewala ਕਤਲ ਮਾਮਲੇ ਦਾ ਲਗਾਤਾਰ ਜਿਹੜਾ ਚੱਲ ਰਿਹਾ ਹੈਗਾ ਕੇਸ, ਤੇ ਅੱਜ ਸਚਿਨ ਥਾਪਨ ਨੂੰ ਪੇਸ਼ ਕੀਤਾ ਗਿਆ, ਕੀ ਹੈ ਪੂਰਾ ਮਾਮਲਾ ਜੀ?
ਬਿਲਕੁਲ, ਅੱਜ ਜਿਹੜਾ ਹੈਗਾ ਸੀ ਜੀ ਐਮ ਕੋਰਟ 'ਚ ਜਿਹੜੀ ਸਚਿਨ ਥਾਪਨ ਦੀ ਪੇਸ਼ੀ ਸੀ ਜੁਡੀਸ਼ੀਅਲ ਰਿਮਾਂਡ ਲਈ, ਅਤੇ ਉਹਦੇ ਤਹਿਤ ਜਿਹੜਾ ਹੈਗਾ ਅੱਜ ਉਹਨੂੰ ਤਿਹਾੜ ਜੇਲ੍ਹ 'ਚੋਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਚਲਾਨ ਦੀ ਜਿਹੜੀਆਂ ਕਾਪੀਆਂ ਮਾਨਯੋਗ ਅਦਾਲਤ ਨੇ ਸਪਲਾਈ ਕੀਤੀਆਂ ਅਤੇ ਉਹਦਾ ਬਿਆਨ ਲਿਖਿਆ ਅਤੇ ਫਰਦਰ ਜਿਹੜਾ ਉਹ ਕੇਸ ਹੈ ਜਿਹੜਾ ਕਮਿਟ ਕਰ ਦਿੱਤਾ ਗਿਆ ਸੈਸ਼ਨ ਕੋਰਟ ਲਈ।
ਪਹਿਲਾਂ ਕੇਸ ਇਸ ਹੋਇਆ ਨਹੀਂ ਸੀਗਾ ਪਿਛਲੀ ਵਾਰ ਵੀ ਜਿਹੜਾ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਸੀਗਾ ਪੇਸ਼ ਕਰਨ ਦੇ ਲਈ?
ਨਹੀਂ, ਪਿਛਲੀ ਵਾਰੀ ਜਿਹੜਾ ਉਹ ਵੀ ਸੀ 'ਤੇ ਉਹਦੀ ਪੇਸ਼ੀ ਹੋਈ ਸੀਗੀ, ਕਿਉਂਕਿ ਹਲੇ ਚਲਾਨ ਪੇਸ਼ ਹੋਇਆ ਸੀ ਪਿੱਛੇ ਜੇ ਛੁੱਟੀਆਂ 'ਚ ਸਤਾਈ ਤਰੀਕ ਨੂੰ ਉਹਦਾ ਚਲਾਨ ਪੇਸ਼ ਹੋਇਆ ਸੀਗਾ। ਉਸ ਕਰਕੇ ਅੱਜ ਉਹਨੂੰ ਪੇਸ਼ੀ 'ਤੇ ਲਿਆਂਦਾ ਗਿਆ ਅਤੇ ਉਹਨੂੰ ਚਲਾਨ ਦੀ ਜਿਹੜੀ ਕਾਪੀ ਸਪਲਾਈ ਕਰ ਦਿੱਤੀ ਮਾਨਯੋਗ ਅਦਾਲਤ 'ਤੇ। ਹੁਣ ਉਹਦਾ ਜਿਹੜਾ ਮੇਨ ਕੇਸ ਜਿਹੜਾ ਸਿੱਧੂ ਮੂਸੇਵਾਲੇ ਦਾ ਚੱਲ ਰਿਹਾ ਮਾਨਯੋਗ ਸੈਸ਼ਨ ਕੋਰਟ 'ਚ, ਉਹਦੇ ਨਾਲ ਹੀ ਉਹਨੂੰ ਤੇਈ ਤਰੀਕ ਲਈ ਕਮਿਟ ਕੀਤਾ ਗਿਆ ਕਿ ਤੇਈ ਤਰੀਕ ਨੂੰ ਉਹ ਸੈਸ਼ਨ ਕੋਰਟ 'ਚ ਉਹਦੀ ਪੇਸ਼ੀ ਪਏਗੀ ਅਤੇ ਫਰਦਰ ਫਿਰ ਉਹਦੇ ਪ੍ਰੋਸੀਡਿੰਗ ਇਹ ਇਹ ਵੀ ਉਹਦੇ ਨਾਲ ਹੀ ਕੇਸ ਦੇ ਚੱਲਣਗੇ।
ਜਿਸ ਤਰ੍ਹਾਂ ਹੋਰ ਵੀ ਮੁਲਜ਼ਮ ਜਿਹੜੇ ਪੁਲਿਸ ਵੱਲੋਂ ਹਿਰਾਸਤ ਲਏ ਗਏ ਸੀ, ਸਾਰਿਆਂ ਦਾ ਜਿਹੜਾ ਚਲਾਨ ਸਬਮਿਟ ਹੋ ਗਿਆ ਹੁਣ ਤੱਕ?
ਬਿਲਕੁਲ, ਜਿੰਨੇ ਹੁਣ ਤੱਕ ਮਤਲਬ ਕਿ ਹਾਲੇ ਇਨਵੈਸਟੀਗੇਸ਼ਨ ਪੈਂਡਿੰਗ ਹੈ, ਕਿਉਂਕਿ ਕੁਛ ਦੋਸ਼ੀਆਂ ਦੇ ਨਾਮ ਹਾਲੇ ਹਾਲੇ ਹੈਗੇ ਨੇ ਜਿਹੜੇ ਪੈਂਡਿੰਗ ਨੇ, ਜਿਵੇਂ ਗੋਲਡੀ ਬਰਾੜ ਹੈ, ਹਾਲੇ ਉਹਦੀ ਵੀ ਅਰੈਸਟ ਬਾਕੀ ਹੈ। ਹੋਰ ਵੀ ਦੋ ਤਿੰਨ ਅਕਿਊਜ਼ ਹੈਗੇ ਜਿਨ੍ਹਾਂ ਦਾ ਹਾਲੇ ਅਰੈਸਟ ਹੋਣਾ ਅਤੇ ਉਹਨਾਂ ਦੀ ਇਨਵੈਸਟੀਗੇਸ਼ਨ ਬਾਕੀ ਹੈ। ਉਹ ਜਿਵੇਂ ਵੀ ਇਨਵੈਸਟੀਗੇਸ਼ਨ ਆਪਦਾ ਕਰੇਗੀ, ਠੀਕ ਹੈ। ਸਚਿਨ ਨੂੰ ਜਿਹੜਾ ਪਿੱਛੇ ਜਿਹੇ ਲਿਆਤਾ ਸੀ ਅਜ਼ਰਬਾਈਜਾਨ ਤੋਂ, ਇਨਵੈਸਟੀਗੇਸ਼ਨ ਕਰਕੇ ਮਾਨਯੋਗ ਅਦਾਲਤ 'ਚ ਉਹਦਾ ਇਨਵੈਸਟੀਗੇਸ਼ਨ ਏਜੰਸੀ ਨੇ ਚਲਾਨ ਪੇਸ਼ ਕਰਤਾ ਅਤੇ ਹੁਣ ਸੈਸ਼ਨ ਕੋਰਟ 'ਚ ਕਮਿਟ ਹੋ ਗਿਆ। ਫਰਦਰ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਹਨਾਂ ਨੇ ਇੱਕ ਜੱਗੂ ਭਗਵਾਨਪੁਰੀਏ ਅਤੇ ਲਾਰੈਂਸ ਬਿਸ਼ਨੋਈ ਅਤੇ ਇੱਕ ਬਲਜਿੰਦਰ ਸਿੰਘ ਤੁਫ ਸੀਗਾ ਇੱਕ, ਜਿਹਨੇ ਐਪਲੀਕੇਸ਼ਨ ਦਿੱਤੀ ਹੈ ਡਿਸਚਾਰਜ ਦੀ, ਉਹ 'ਤੇ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਪ੍ਰੋਸੀਕਿਊਸ਼ਨ ਤੋਂ ਰਿਪਲਾਈ ਮੰਗਿਆ, ਤਾਂ ਨੈਕਸਟ ਡੇਟ 'ਤੇ ਪ੍ਰੋਸੀਕਿਊਸ਼ਨ ਏਜੰਸੀ ਦੇਖਦੇ ਹਾਂ ਰਿਪਲਾਈ ਦਿੰਦੀ ਹੈ ਕੀ ਹੁੰਦਾ ਹੈਗਾ। ਇਨ ਦੀ ਮੀਨ ਟਾਈਮ ਇਹ ਵੀ ਤੇਈ ਤਰੀਕ ਨੂੰ ਇਹਦੀ ਸੁਣਵਾਈ ਹੋਏਗੀ। ਫਰਦਰ ਦੇਖਦੇ ਹਾਂ ਉਸ ਦਿਨ ਕੀ ਹੁੰਦਾ ਹੈਗਾ ਤੇਈ ਤਰੀਕ ਨੂੰ ਕੋਰਟ 'ਚ।
ਸਚਿਨ ਥਾਪਨ ਦਾ ਕੀ ਰੋਲ ਸੀਗਾ ਜਿਹੜਾ ਹੁਣ ਤੱਕ ਸਾਹਮਣੇ ਆਇਆ ਹੈਗਾ ਪੁਲਿਸ ਨੇ ਇਨਵੈਸਟੀਗੇਸ਼ਨ 'ਚ?
ਇਨਵੈਸਟੀਗੇਸ਼ਨ 'ਚ ਇਹੀ ਹੈ ਕਿ ਉਹਨੇ ਸਾਰੀਆਂ ਜਿਹੜੀਆਂ ਗੱਡੀਆਂ ਨੇ ਉਹ ਪ੍ਰੋਵਾਈਡ ਕਰਾਈਆਂ ਨੇ। ਮੇਨ ਜਿਹੜਾ ਹੈਗਾ ਇਹ ਸਾਰਾ ਸਾਜ਼ਿਸ਼ ਦਾ ਇਹਨੂੰ ਸਾਰਾ ਇਹਨੇ ਕੀਤਾ ਸੀਗਾ ਅਤੇ ਹਾਲੇ ਕਿਉਂਕਿ ਸਾਨੂੰ ਚਲਾਨ ਦੀਆਂ ਕਾਪੀਆਂ ਨਹੀਂ ਮਿਲੀਆਂ ਹੈਗੀਆਂ, ਕਿਉਂਕਿ ਲਾਸਟ ਡੇਟ 'ਤੇ ਵੀ ਅਸੀਂ ਸੈਸ਼ਨ ਕੋਰਟ 'ਚ ਰਿਕੁਐਸਟ ਕੀਤੀ ਸੀ। ਉਹ ਜਦੋਂ ਵੀ ਸਾਨੂੰ ਕਾਪੀਜ਼ ਮਿਲ ਜਾਣਗੀਆਂ ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਸਕੂੰਗਾ ਕਿ ਇਨਵੈਸਟੀਗੇਸ਼ਨ ਏਜੰਸੀ 'ਚ ਕੀ ਉਹਦੇ ਖਿਲਾਫ ਕੀ ਸ਼ਹਾਦਤ ਆਈ ਹੈ ਜਾਂ ਕੀ ਉਹ 'ਤੇ ਮੇਨ ਸੀਗਾ। ਬਾਕੀ ਉਹਦੀ ਇੱਕ ਵੀਡੀਓ ਆਈ ਸੀਗੀ, ਉਹ ਆਡੀਓ ਸਭ ਨੇ ਸੁਣੀ ਹੈਗੀ ਹੈ ਕਿ ਮੈਂ ਸਾਰਾ ਇਸ ਪਲਾਨ ਦੇ ਅੰਦਰ ਸੀਗਾ, ਮੇਰੀ ਸਾਰੀ ਹੈਗੀ ਹੈ, ਮੈਂ ਉਹਨੂੰ ਮਰਵਾਉਣ 'ਚ ਪੂਰਾ ਰੋਲ ਹੈ ਉਹ। ਬਾਕੀ ਆਪਾਂ ਸਾਰਿਆਂ ਨੇ ਮੀਡੀਆ 'ਤੇ ਸੁਣਿਆ ਹੈਗਾ।
ਇਨਵੈਸਟੀਗੇਸ਼ਨ ਏਜੰਸੀ ਨੇ ਕੀ ਕੀਤਾ ਹੈਗਾ, ਉਹ ਪੜ੍ਹ ਕੇ ਪਤਾ ਲੱਗ ਜੂਗਾ, ਫਿਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਦੱਸ ਸਕੂੰਗਾ।
ਆਡੀਓ ਦੀ ਗੱਲ ਕੀਤੀ ਹੈ ਤੁਸੀਂ, ਫੋਰੈਂਸਿਕ ਲੈਬ ਦੇ ਵਿੱਚ ਟੈਸਟ ਦੇ ਲਈ ਭੇਜੀ ਗਈ ਸੀਗੀ, ਉਹਦੀ ਕੋਈ ਰਿਪੋਰਟ ਆਈ ਹੈ ਹਲੇ ਜਾਂ ਹਲੇ ਪੈਂਡਿੰਗ ਹੈ ਜੀ?
ਉਹ ਹਲੇ ਮੈਂ ਕਿਉਂਕਿ ਚਲਾਨ ਦੀ ਕਾਪੀ ਨਹੀਂ ਮਿਲੀ ਹੈਗੀ, ਜਿੱਥੇ ਤੱਕ ਮੈਨੂੰ ਲੱਗਦਾ ਹਲੇ ਉਹਦੇ ਸੈਂਪਲ ਲੈ ਲਿੱਤੇ ਗਏ ਸੀਗੇ, ਉਹਦੀ ਜਿਹੜੀ ਰਿਪੋਰਟ ਆਉਣੀ ਬਾਕੀ ਹੈ। ਬਾਕੀ ਮੈਂ ਚਾਰਜ ਸ਼ੀਟ ਪੜ੍ਹ ਕੇ ਦੱਸ ਸਕੂੰਗਾ ਪੂਰਾ। ਫਿਲਹਾਲ ਮੈਂ ਪੂਰਾ ਇਹ 'ਤੇ ਪ੍ਰੋਪਰ ਨਹੀਂ ਦੱਸ ਸਕਦਾ ਕਿ ਪੱਕਾ ਉਹਦੇ ਰਿਪੋਰਟ ਸਬਮਿਟ ਹੋਈ ਹੈ ਚਾਰਜ ਸ਼ੀਟ ਦੇ ਅੰਦਰ, ਹਲੇ ਪੈਂਡਿੰਗ ਹੈ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਕਈ ਜਿਹੜੇ ਮੁਲਜ਼ਮ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਤੇ ਕੁਛ ਦਾ ਜਿਹੜਾ ਚਲਾਨ ਸਬਮਿਟ ਹੋ ਚੁੱਕਾ, ਇਹਦੇ ਨਾਲ ਕੋਈ ਕੇਸ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਏਗੀ?
ਨਹੀਂ, ਕੇਸ ਆਪਦੀ ਦੇਖੋ, ਜਿਵੇਂ ਇਹ ਸੈਸ਼ਨ ਕੋਰਟ 'ਚ ਕਮਿਟ ਹੋ ਗਿਆ, ਇਹਨੇ ਚੱਲਣਾ ਹੈਗਾ। ਨਾਲ ਦੀ ਨਾਲ ਜੇ ਕੋਈ ਹੋਰ ਦੋਸ਼ੀ ਕੋਈ ਹੋਰ ਫੜਿਆ ਜਾਂਦਾ ਜਾਂ ਉਹਦੀ ਇਨਵੈਸਟੀਗੇਸ਼ਨ ਚੱਲ ਕੇ ਚਲਾਨ ਪੇਸ਼ ਹੁੰਦਾ, ਉਹ ਸਟੈਪ ਬਾਏ ਸਟੈਪ ਆਉਂਦੇ ਰਹਿਣਗੇ ਸੈਸ਼ਨ ਕੋਰਟ ਦੇ ਅੰਦਰ, ਅਤੇ ਇਹਦੇ ਨਾਲ ਕੋਈ ਬਹੁਤਾ ਨਹੀਂ, ਪਰ ਕੇਸ ਨੇ ਤਾਂ ਆਪਦੇ ਤਰੀਕੇ ਨਾਲ ਹੀ ਚੱਲਣਾ ਹੈਗਾ, ਕੋਰਟਾਂ ਨੇ ਆਪਦੇ ਤਰੀਕੇ ਨਾਲ ਚੱਲਣਾ ਪ੍ਰੋਸੀਜਰ ਦੇ ਮੁਤਾਬਕ, ਕੋਈ ਐਸੀ ਗੱਲ ਨਹੀਂ ਹੈਗੀ।
ਜਿਸ ਤਰ੍ਹਾਂ ਪਰਿਵਾਰ ਕਹਿੰਦਾ ਵੀ ਕੇਸ ਨੂੰ ਕਾਫੀ ਸਮਾਂ ਹੋ ਗਿਆ, ਹਾਲੇ ਇਨਸਾਫ ਨਹੀਂ ਮਿਲਿਆ, ਤਾਂ ਚਲਾਨ ਸਬਮਿਟ ਹੋ ਚੁੱਕਿਆ ਤੇ ਇਹਦੇ ਜਿਹੜੇ ਗਵਾਹੀਆਂ ਵਗੈਰਾ ਜਾਂ ਹੋਰ ਅਗਲਾ ਪ੍ਰੋਸੈਸ ਕਦੋਂ ਕੁ ਸ਼ੁਰੂ ਹੋ ਸਕਦਾ ਉਹ?
ਨਹੀਂ, ਉਹ ਦੇਖੋ, ਇਸ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਐਪਲੀਕੇਸ਼ਨਸ ਮੂਵ ਕੀਤੀਆਂ ਨੇ, ਉਹ 'ਤੇ ਬਹਿਸ ਹੋਣੀ ਹੈਗੀ ਹੈ। ਬਹਿਸ ਹੋਣ ਤੋਂ ਬਾਅਦ ਜੋ ਮਾਨਯੋਗ ਅਦਾਲਤ ਦਾ ਹੁਕਮ ਹੋਏਗਾ, ਉਹਦੇ ਮੱਦੇਨਜ਼ਰ ਫਿਰ ਜੇ ਚਲਾ ਚਾਰਜ ਲੱਗ ਗਿਆ ਤਾਂ then question ਕੋਈ ਹੈ ਹੀ ਨਹੀਂ ਗਾ, ਉਹ ਐਵੀਡੈਂਸ 'ਤੇ ਲੱਗ ਹੀ ਜਾਣਾ ਕੇਸ। ਫਿਰ ਸਟੈਪ ਬਾਏ ਸਟੈਪ ਐਵੀਡੈਂਸ, ਜਿੰਨੀ ਵੀ ਲਿਸਟ ਆਫ ਵਿਟਨੈਸ ਹੈਗੀ ਹੈ, ਪ੍ਰੋਸੀਕਿਊਸ਼ਨ ਪੇਸ਼ ਕਰੇਗਾ, ਕੋਈ ਐਸੀ ਗੱਲ ਨਹੀਂ ਹੈਗੀ।
ਤੇ ਹੁਣ ਜਿਸ ਤਰ੍ਹਾਂ ਸਚਿਨ ਥਾਪਨ ਨੂੰ ਪੇਸ਼ ਕੀਤਾ ਸੀ, ਤਾਂ ਅਗਲੀ ਹੁਣ ਕਦੋਂ ਮਾਨਯੋਗ ਅਦਾਲਤ ਵੱਲੋਂ ਜਿਹੜੀ ਸੁਣਵਾਈ ਦੇ ਲਈ ਬੁਲਾਇਆ ਗਿਆ?
ਆਓ, ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਉਹ ਤੇਈ ਜਨਵਰੀ ਦੋ ਹਜ਼ਾਰ ਚੌਵੀ ਜਿਹੜਾ ਮੇਨ ਕੇਸ ਚੱਲ ਰਿਹਾ, ਉਹਦੇ ਨਾਲ ਹੀ ਸਚਿਨ ਦਾ ਜਿਹੜਾ ਕੇਸ ਹੈ ਸੈਸ਼ਨ ਕੋਰਟ ਲਈ ਮਾਨਯੋਗ ਅਦਾਲਤ ਨੇ ਫਿਕਸ ਕੀਤਾ ਹੈਗਾ, ਕਮਿਟ ਕਰ ਦਿੱਤਾ ਹੈਗਾ ਸੈਸ਼ਨ ਕੋਰਟ ਲਈ।
ਟੋਟਲ ਕਿੰਨੇ ਵਿਅਕਤੀਆਂ ਦਾ ਹੁਣ ਤੱਕ ਜਿਹੜਾ ਸਬਮਿਟ ਹੋ ਚੁੱਕਿਆ?
ਟੋਟਲ ਪੱਚੀ ਵਿਅਕਤੀ ਹੋ ਗਏ ਨੇ, ਕਿਉਂਕਿ ਪਹਿਲਾਂ ਤੇਈ ਜਾਣੇ ਸੀਗੇ, ਫਿਰ ਜੋਗਿੰਦਰ ਜੋਗਾ ਦਾ ਜਿਹੜਾ ਚਲਾਨ ਪੇਸ਼ ਹੋਇਆ ਸੀਗਾ ਉਹ ਪਿੱਛੇ ਜੇ ਕਮਿਟ ਹੋ ਗਿਆ ਸੀ ਮਾਨਯੋਗ ਅਦਾਲਤ ਦੇ ਅੰਦਰ, ਅਤੇ ਪੱਚੀਵਾਂ ਜਿਹੜਾ ਹੁਣ ਜਿਹੜਾ ਹੈਗਾ ਸਚਿਨ ਬਿਸ਼ਨੋਈ, ਇਹਦਾ ਜਿਹੜਾ ਹੈਗਾ ਅੱਜ ਕਮਿਟ ਹੋ ਗਿਆ, ਤਾਂ ਟੋਟਲ ਪੱਚੀ ਜਣੇ ਦਾ ਚਲਾਨ ਹੈ ਜਿਹੜਾ ਉਹ ਕਮਿਟ ਹੋ ਚੁੱਕਿਆ ਸੈਸ਼ਨ ਕੋਰਟ 'ਚ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਅੱਜ ਸਚਿਨ ਥਾਪਨ ਨੂੰ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਹਨਾਂ ਦਾ ਜਿਹੜਾ ਚਲਾਨ ਅੱਜ ਮਾਨਯੋਗ ਅਦਾਲਤ ਦੇ ਵਿੱਚ ਸਬਮਿਟ ਕੀਤਾ ਗਿਆ ਹੈਗਾ। ਅਮਰਜੀਤ ਸਿੰਘ, Punjab Tak, ਮਾਨਸਾ।